ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਵਿਖੇ ਵਿਸਾਖੀ ਵਾਲੇ ਦਿਨ ਹੋਈ ਲੁੱਟ ਦੀ ਵਾਰਦਾਤ ਨੂੰ ਸਦਰ ਥਾਣਾ ਗੁਰਦਾਸਪੁਰ ਪੁਲਿਸ ਨੇ ਸੁਲਝਾ ਲਿਆ ਹੈ। ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਇੱਕ ਹੋਰ ਸ਼ਖਸ ਹਜੇ ਫਰਾਰ ਹੈ। ਇਹ ਵਾਰਦਾਤ ਤੇਰਾਂ ਅਪ੍ਰੈਲ ਨੂੰ ਘਟਿਤ ਹੋਈ ਸੀ, ਜਦੋਂ ਰੇਡੀਐਂਟ ਨਾਮ ਦੇ ਇੱਕ ਪ੍ਰਾਈਵੇਟ ਕੰਪਨੀ ਦੇ ਮੁਲਾਜ਼ਮ ਪੰਕਜ ਕੋਲੋਂ ਸਾਢੇ ਤਿੰਨ ਲੱਖ ਰੁਪਏ ਦੀ ਲੁੱਟ ਕੀਤੀ ਗਈ। ਪੰਕਜ ਕੰਪਨੀ ਦਾ ਕੈਸ਼ ਲੈ ਕੇ ਘਰ ਜਾ ਰਿਹਾ ਸੀ, ਜਦੋਂ ਕਲਾਨੌਰ ਰੋਡ ਤੇ ਸਥਿਤ ਜੀਆ ਲਾਲ ਮਿੱਤਲ ਸਕੂਲ ਦੇ ਨੇੜੇ ਉਸ ਤੇ ਹਮਲਾ ਕਰ ਦਿੱਤਾ ਗਿਆ। ਪੁਲਿਸ ਦੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਲੁੱਟ ਦੀ ਯੋਜਨਾ ਪੰਕਜ ਦੇ ਆਪਣੇ ਪਿੰਡ ਖੋਖਰ ਦੇ ਰਹਿਣ ਵਾਲੇ ਨੌਜਵਾਨ ਮਹਿਕਦੀਪ ਨੇ ਬਣਾਈ ਸੀ। ਉਸ ਨੇ ਆਪਣੇ ਦੋ ਸਾਥੀਆਂ ਪ੍ਰਿੰਸਦੀਪ ਅਤੇ ਸ਼ਰਨਦੀਪ ਨਾਲ ਮਿਲ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਐਸਡੀਪੀ ਰਜਿੰਦਰ ਕੁਮਾਰ ਸ਼ਰਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਦੋਸ਼ੀਆਂ ਵਿੱਚੋਂ ਪ੍ਰਿੰਸਦੀਪ ਤੇ ਸ਼ਰਨਦੀਪ ਨੂੰ ਚੌਵੀ ਘੰਟਿਆਂ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਮਹਿਕਦੀਪ ਨੂੰ ਬੀਤੀ ਸ਼ਾਮ ਪੁਲਿਸ ਨੇ ਕਾਬੂ ਕੀਤਾ ਸੀ। ਚੌਥਾ ਸਾਥੀ ਹਰਪਾਲ ਹਜੇ ਫਰਾਰ ਹੈ। ਪੁਲਿਸ ਨੇ ਦੋਸ਼ੀਆਂ ਕੋਲੋਂ ਲੁੱਟ ਦੀ ਰਕਮ ਵਿੱਚੋਂ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਇੱਕ ਮੋਟਰਸਾਈਕਲ ਅਤੇ ਆਈ ਟੈਨ ਕਾਰ ਵੀ ਬਰਾਮਦ ਕਰ ਲਈ ਹੈ। ਪੁਲਿਸ ਵੱਲੋਂ ਹੁਣ ਫਰਾਰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਾ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਕਲਾਨੌਰ ਰੋਡ ਤੇ ਐਮਾਜ਼ੋਨ ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ ਤਿੰਨ ਲੱਖ ਪਚਾਸੀ ਹਜ਼ਾਰ ਦੇ ਰੁਪਏ ਦੇ ਨੇੜੇ ਤੇੜੇ, ਜਿਹੜਾ ਉਹ ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਦਰ ਗੁਰਦਾਸਪੁਰ, ਇਹਨਾਂ ਨੇ ਕਾਫੀ ਅ, ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ। ਕਰ ਉਹਨਾਂ ਵਿੱਚੋਂ ਕੋਲੋਂ ਕਰੀਬ ਦੋ ਲੱਖ ਤੇ ਪਚਾਸੀ ਹਜ਼ਾਰ ਛੇ ਸੌ ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਆ। ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਅ, ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ। ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਅੱਧੇ ਦਿਨ ਚ ਕਰ ਲੈਣਾ, ਉਹਦੇ ਪਿੱਛੇ ਲੱਗੀ ਹੈ।
ਸਰ, ਦੋਵੇਂ ਦੋਵੇਂ ਦੋਸਤ ਸੀ ਆਪਸ ਵਿੱਚ ਜੀ?
ਨਹੀਂ, ਦੋਸਤ ਨਹੀਂ ਸੀਗੇ।
ਕੋਈ ਪੁਰਾਣੀ ਰੰਜਿਸ਼ ਹੈਗੀ ਇਹਨਾਂ ਦੀ?
ਨਹੀਂ, ਪੁਰਾਣੀ ਰੰਜਿਸ਼ ਵੀ ਕੋਈ ਸਾਹਮਣੇ ਨਹੀਂ ਆਈ।
ਕੋਈ ਪਹਿਲੇ ਕੇਸ ਹੈਗੇ ਜੀ ਇਹਨਾਂ ਦੇ ਕੋਈ?
ਪਹਿਲਾਂ ਕੋਈ ਕੇਸ ਨਹੀਂ ਉਹਨਾਂ ਤੇ।
ਸਰ, ਇਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਇੰਨਾ
ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ ਐਮਾਜ਼ੋਨ ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਤੇ ਵੀ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾਂ ਰੋਕਾਂਗੇ ਤੇ ਇਹਦੇ ਕੋਲ ਪੈਸੇ ਹੋਣਗੇ।
ਮਹਿਕਦੀਪ ਨੇ ਨਾਲ ਹੀ ਕੰਮ ਕਰਦਾ ਜੀ, ਨਾਲ ਲੜਾਈ ਹੋਈ?
ਨਹੀਂ, ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ ਚ ਨਹੀਂ ਸਾਡੇ ਸਾਹਮਣੇ ਆਇਆ।
ਠੀਕ ਹੈ।